ਸੁਹੇਲ ਕਾਸਿਮ ਮੀਰ ਨੇ SSP ਅੰਮ੍ਰਿਤਸਰ ਦਿਹਾਤੀ ਵਜੋਂ ਸੰਭਾਲਿਆ ਚਾਰਜ, ਕ੍ਰਾਈਮ ਨੂੰ ਖਤਮ ਕਰਨ ਲਈ ਲੋਕਾਂ ਦਾ ਮੰਗਿਆ ਸਹਿਯੋਗ। ਸੁਹੇਲ ਕਾਸਿਮ ਮੀਰ IPS ਨੇ ਅੱਜ SSP ਅੰਮ੍ਰਿਤਸਰ ਦਿਹਾਤੀ ਵਜੋਂ ਆਪਣਾ ਚਾਰਜ ਸੰਭਾਲਿਆ ਹੈ। ਚਾਰਜ ਸੰਭਾਲਣ ਤੋਂ ਬਾਅਦ ਉਹਨਾਂ ਨੇ ਜ਼ਿਲ੍ਹੇ ਦੇ ਸਾਰੇ ਪੁਲਿਸ ਅਧਿਕਾਰੀਆਂ ਨਾਲ ਪਰਿਚਾਤਮਕ ਮੀਟਿੰਗ ਕੀਤੀ ਅਤੇ ਕਾਨੂੰਨ ਵਿਵਸਥਾ ਦੀ ਮੌਜੂਦਾ ਸਥਿਤੀ, ਨਸ਼ਾ ਵਿਰੋਧੀ ਮੁਹਿੰਮ ਅਤੇ ਜੁਰਮ ਰੋਕੂ ਕਾਰਵਾਈਆਂ ਦੀ ਵਿਸਥਾਰ ਨਾਲ ਸਮੀਖਿਆ ਕੀਤੀ ਗਈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਨਸ਼ਿਆਂ, ਸੰਗਠਿਤ ਅਪਰਾਧ ਅਤੇ ਗੈਂਗਸਟਰ ਐਕਟੀਵਿਟੀ ਵਿਰੁੱਧ ਜ਼ੀਰੋ ਟੋਲਰੈਂਸ ਨੀਤੀ ਜਾਰੀ ਰਹੇਗੀ। ਉਹਨਾਂ ਨੇ ਕਮਿਊਨਿਟੀ ਪੁਲਿਸਿੰਗ ਨੂੰ ਮਜ਼ਬੂਤ ਕਰਨ, ਲੋਕਾਂ ਦਾ ਭਰੋਸਾ ਵਧਾਉਣ ਅਤੇ ਹਰ ਮਸਲੇ ਵਿੱਚ ਤੇਜ਼, ਪਾਰਦਰਸ਼ੀ ਪੁਲਿਸ ਪ੍ਰਤੀਕਿਰਿਆ ਯਕੀਨੀ ਬਣਾਉਣ ਤੇ ਜ਼ੋਰ ਦਿੱਤਾ। ਉਹਨਾਂ ਨੇ ਕਿਹਾ ਕਿ ਕ੍ਰਾਈਮ ਨੂੰ ਖਤਮ ਕਰਨ ਲਈ ਲੋਕਾਂ ਦਾ ਸਹਿਯੋਗ ਵੀ ਜ਼ਰੂਰੀ ਹੈ।
ਸਭ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ, ਮਾਨਯੋਗ ਮੁੱਖ ਮੰਤਰੀ ਪੰਜਾਬ, ਮਾਨਯੋਗ DGP Punjab ਦਾ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਗੁਰੂ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸੇਵਾ ਨਿਭਾਉਣ ਦਾ ਮੌਕਾ ਦਿੱਤਾ। ਇਹ ਮੇਰੇ ਵਾਸਤੇ ਬਹੁਤ ਮਾਣ ਦੀ ਗੱਲ ਹੈ, ਨਾਲ ਦੇ ਨਾਲ ਇੱਕ ਵੱਡੀ ਜ਼ਿੰਮੇਵਾਰੀ ਵੀ ਹੈ। ਮੈਂ ਹੁਣ ਕੁਝ ਟਾਈਮ ਪਹਿਲਾਂ ਹੀ ਬਤੌਰ SSP ਅੰਮ੍ਰਿਤਸਰ ਰੂਰਲ ਦਾ ਚਾਰਜ ਸੰਭਾਲਿਆ ਹੈਗਾ। ਸ਼ਾਇਦ ਤੁਹਾਡੇ ਧਿਆਨ 'ਚ ਹੋਗਾ, ਇਸ ਤੋਂ ਪਹਿਲਾਂ ਮੈਂ SSP Batala ਤਾਇਨਾਤ ਸੀਗਾ, ਉਸ ਤੋਂ ਪਹਿਲਾਂ SSP Pathankot. But Amritsar rural ਦੇ ਨਾਲ ਮੇਰਾ ਇੱਕ ਸਪੈਸ਼ਲ ਕਨੈਕਸ਼ਨ ਹੈ, ਕਿਉਂਕਿ ਜਦੋਂ ਮੈਂ ਸਰਵਿਸ 'ਚ ਆਇਆ ਸੀਗਾ, this was the first district where I had joined the service. ਤਾਂ ਮੇਰੀ ਟ੍ਰੇਨਿੰਗ ਇਸੀ ਜ਼ਿਲ੍ਹੇ ਦੇ ਵਿੱਚ ਹੋਈ। ਚਾਟੀਵਿੰਡ ਥਾਣੇ ਦੇ ਵਿੱਚ ਬਤੌਰ SHO ਮੈਂ ਰਿਹਾ ਕਾਫੀ ਟਾਈਮ। ਉਦੋਂ ਕੋਵਿਡ ਦਾ ਟਾਈਮ ਸੀਗਾ। ਤਾਂ ਮੇਰੀ ਪੂਰੀ ਕੋਸ਼ਿਸ਼ ਇਹੀ ਹੋਗੀ ਕਿ ਅਸੀਂ ਇੱਕ ਟਰਾਂਸਪੇਰੈਂਟ ਔਰ ਇੱਕ ਪ੍ਰੋਫੈਸ਼ਨਲ ਪੁਲਿਸਿੰਗ ਦਾ ਮਾਡਲ ਜਿਹੜੀ ਇੱਥੇ ਦੇ ਲੋਕਾਂ ਨੂੰ ਦੇ ਦਈਏ। ਤਾਂ ਟੀਮ ਜਿਹੜੀ ਇੱਥੇ ਦੀ ਹੈਗੀ, it is a brilliant, excellent team. ਤਾਂ ਇਹਨਾਂ ਦੇ ਨਾਲ ਰਲ ਕੇ ਅਸੀਂ ਕੰਮ ਕਰਾਂਗੇ। ਤਾਂ ਮੇਨਲੀ ਜਿਹੜੇ ਫੋਕਸ ਪੁਆਇੰਟਸ ਹੈਗੇ ਨੇ, ਇਹੋ ਜਿਹਾ ਪੁਲਿਸ ਮਾਡਲ ਆਪਾਂ ਦਈਏ ਜਿਹਦੇ ਵਿੱਚ ਇੱਕ ਟਰਾਂਸਪੇਰੈਂਟ ਪੁਲਿਸਿੰਗ ਹੋਵੇ ਇਨ ਅਕੋਰਡੈਂਸ ਟੂ ਲਾਅ। ਦੂਜਾ, ਪੰਜਾਬ ਸਰਕਾਰ ਦੀ ਆਲਰੇਡੀ ਜਿਹੜੀ ਚਲਦੀ ਮੁਹਿੰਮ ਹੈ ਯੁੱਧ ਨਸ਼ਾ ਵਿਰੁੱਧ, ਤਾਂ ਉਹਨੂੰ ਹੋਰ ਫੋਕਸਡ ਤਰੀਕੇ ਨਾਲ ਆਪਾਂ ਨਸ਼ਾ ਮੁਕਤ ਡਿਸਟ੍ਰਿਕਟ, ਨਸ਼ਾ ਮੁਕਤ ਪੰਜਾਬ ਕਰੀਏ। ਇਸ ਤੋਂ ਇਲਾਵਾ ਤੁਹਾਡੇ ਧਿਆਨ 'ਚ ਜਿਸ ਤਰ੍ਹਾਂ ਹੋਊਗਾ, there have been incidents, gang violence ਦੇ ਇਨਸੀਡੈਂਟਸ ਹੈਗੇ ਨੇ, ਤਾਂ ਉੱਤੇ ਨੱਥ ਪਾਣਾ ਸਾਡੀ ਪ੍ਰਾਥਮਿਕਤਾ ਹੋਊਗੀ। ਐਂਡ ਇਵਨ ਇਸ ਤੋਂ ਇਲਾਵਾ ਕਿ ਗਰਾਸ ਰੂਟ ਪੁਲਿਸਿੰਗ, ਲੋਕਾਂ ਦਾ ਪੁਲਿਸ ਕੋਲੋਂ ਐਕਸੈਸ, ਇੱਕ ਟਰਾਂਸਪੇਰੈਂਟ ਫੇਅਰ ਪੁਲਿਸਿੰਗ, ਇਹ ਇੰਪੋਰਟੈਂਟ ਐਸਪੈਕਟਸ ਹੈਗੇ ਨੇ ਸਾਡੀ ਪੁਲਿਸਿੰਗ ਦੇ ਜਿਹੜੇ ਅਸੀਂ ਲੋਕਾਂ ਨੂੰ ਦੇਣਾ ਚਾਹੁੰਦੇ ਹਾਂ। ਤਾਂ ਮੈਂ ਤੁਹਾਡੇ ਥਰੂ ਸਾਰੀ ਜਿਹੜੀ ਸਤਿਕਾਰਯੋਗ ਸੰਗਤ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ, ਜਾਂ ਜਿਹੜੇ ਲੋਕਲ ਲੀਡਰਸ਼ਿਪ ਹੈ, ਜਾਂ ਸਮਾਜਿਕ ਧਾਰਮਿਕ ਜਿਹੜੀ ਜਥੇਬੰਦੀਆਂ ਹੈ, ਮੀਡੀਆ ਹਾਊਸਸ ਹੈ, ਤਾਂ ਉਹਨਾਂ ਨੂੰ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ, ਰਿਕੁਐਸਟ ਕਰੂੰਗਾ ਕਿ ਸਾਡਾ ਸਹਿਯੋਗ ਕਰੋ ਸੋ that ਸਾਡੀ ਜਿਹੜੀ ਪੁਲਿਸਿੰਗ ਹੈ ਉਹ ਹੋਰ ਇਫੈਕਟਿਵ ਔਰ ਹੋਰ ਫਰੂਟਫੁਲ ਹੋਵੇ। Thank you.
Sir, ਦਿਹਾਤੀ ਜਦੋਂ ਤੁਸੀਂ ਆਪਣਾ ਆਏ ਹੋ, ਸਾਡੀ ਉਸ ਵੇਲੇ ਕੋਵਿਡ ਤੋਂ ਬਾਅਦ ਹੁੰਦਾ ਸਰ, ਵੈਪਨ, ਡਰੋਨ, ਡਰੱਗ ਦਾ ਕਾਫੀ ਜ਼ੋਰ ਹੈ ਬਾਰਡਰ ਤੇ। ਇਹ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇਖਿਆ ਜਾਏਗਾ?
ਨਹੀਂ, there are challenges. ਮੈਂ ਇਸ ਤੋਂ ਪਹਿਲਾਂ ਨੇੜਲਾ ਡਿਸਟ੍ਰਿਕਟ ਬਟਾਲਾ, ਉੱਥੋਂ ਹੀ ਆਇਆ ਹੈ and we have confronted these challenges. ਤਾਂ but Punjab Police is very much capable and talking about this district, ਸਾਡੀ ਟੀਮਸ ਬੜੀ ਇਫੈਕਟਿਵ ਹੈ, ਕੰਪੀਟੈਂਟ ਹੈ ਐਂਡ ਜਿਹੜੇ ਵੀ ਚੈਲੰਜਸ ਹੈ, so we'll confront them appropriately and ਉਹਦੇ ਵਿੱਚ ਅਸੀਂ ਜ਼ਰੂਰ ਕਾਮਯਾਬੀ ਹਾਸਲ ਕਰਾਂਗੇ।
ਸਰ, ਬਟਾਲਾ ਦੇ ਵਿੱਚ
ਸਰ, ਆਉਣ ਵਾਲੇ ਟਾਈਮ ਦੇ ਵਿੱਚ ਫੌਗੀ ਸੀਜ਼ਨ ਆ ਰਿਹਾ, ਬਾਰਡਰ ਤੋਂ ਕਾਫੀ ਖੇਪਾਂ ਆਉਂਦੀਆਂ, ਉਹਨੂੰ ਲੈ ਕੇ ਕੋਈ ਸਪੈਸ਼ਲ ਐਕਟੀਵਿਟੀ ਕੀਤੀ ਜਾਏਗੀ ਪੁਲਿਸ ਵੱਲੋਂ?
ਪੰਜਾਬ ਸਰਕਾਰ ਵੱਲੋਂ ਤੁਹਾਡੇ ਧਿਆਨ 'ਚ ਹੀ ਹੋਗਾ, ਐਂਟੀ ਡਰੋਨ ਸਿਸਟਮਸ ਲਗਾਏ ਗਏ ਹੈ। ਇਸ ਤੋਂ ਇਲਾਵਾ BSF ਦੇ ਵੀ ਸਿਸਟਮਸ ਲੱਗੇ ਹੋਏ ਨੇ ਐਂਡ ਮੋਰ ਸੋ ਜਿਹੜੀ ਸੈਕੰਡ ਲਾਈਨ ਆਫ ਡਿਫੈਂਸ ਹੈ, ਉੱਥੇ ਡਿਪਲੋਇਮੈਂਟ ਉਹਨੂੰ ਅਸੀਂ ਰੀਵਰਕ ਕਰਕੇ, ਆਲਰੇਡੀ ਡਿਪਲੋਇਮੈਂਟ is there, ਉਹਨੂੰ ਥੋੜ੍ਹਾ ਜਿਹਾ ਹੋਰ ਤਰੀਕੇ ਨਾਲ ਸਟਰੈਂਥਨ ਆਪਾਂ ਕਰਾਂਗੇ ਪੈਟਰੋਲਿੰਗ ਉਸ ਏਰੀਏ ਦੇ ਵਿੱਚ, ਸੋ that ਜਿਹੜਾ ਇੱਕ ਖਦਸ਼ਾ ਹੈ ਕਿ ਫੌਗੀ ਸੀਜ਼ਨ ਦੇ ਵਿੱਚ there is possibility ਕਿ ਜਿਹੜੀ ਖੇਪ ਆ ਜਾਂਦੀ ਹੈ, ਤਾਂ ਉਹਨੂੰ ਆਪਾਂ ਰੋਕਾਂਗੇ। ਉਹਦੇ ਪ੍ਰਤੀ ਅਸੀਂ ਪ੍ਰੋਪਰ ਵਚਨਬੱਧ ਹੈਗੇ ਨੇ।
ਸਰ, ਬਟਾਲਾ ਦੇ ਵਿੱਚ ਤੁਸੀਂ ਰਹੇ, ਬਟਾਲਾ ਦੇ ਵਿੱਚ ਕਾਫੀ ਉਹ ਹੌਟਸਪੌਟ ਗੈਂਗਸਟਰ ਨੂੰ ਲੈ ਕੇ ਕਾਫੀ ਰਿਹਾ, ਤੁਸੀਂ ਕੰਮ ਵੀ ਕਾਫੀ ਕੀਤਾ, ਬਟ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਨਾਲ ਦਾ ਡਿਸਟ੍ਰਿਕਟ ਹੈ, ਸੇਮ ਚੈਲੰਜਸ ਇੱਥੇ ਵੀ ਉਸੇ ਤਰ੍ਹਾਂ ਹੀ ਨੇ ਔਰ ਇੱਥੇ ਲਾਅ ਐਂਡ ਆਰਡਰ ਨੂੰ ਲੈ ਕੇ ਵੀ ਸ਼ਿਕਾਇਤਾਂ ਵੀ ਕਾਫੀ ਤੁਹਾਡੇ ਸਾਹਮਣੇ ਜਿਹੜੀਆਂ ਆਉਣਗੀਆਂ, ਪੁਲਿਸ ਕਰਦੀ ਵੀ ਆ, ਬਟ ਇਸ ਨੂੰ ਕਿਸ ਤਰ੍ਹਾਂ ਤੁਸੀਂ ਜਿਹੜਾ ਟੈਕਲ ਕਰੋਗੇ?
ਸਰ, ਰੂਰਲ ਏਰੀਆ ਦੇ
ਕਿਉਂਕਿ ਇੱਕ ਪਾਸੇ ਤੁਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਵੀ ਦੇਖਣਾ ਹੈ, ਹਨਾ, ਗੈਂਗਸਟਰ ਦਾ ਡਰੋਨ ਵੀ ਆ ਰਹੇ ਨੇ, ਹੈਰੋਇਨ ਵਗੈਰਾ ਵੀ ਆ ਰਹੀ ਹੈ, ਲਾਅ ਐਂਡ ਆਰਡਰ ਨੂੰ ਵੀ ਚੈਲੰਜ ਹੈ।
ਇਹ ਦੇਖੋ, ਜਿਹੜਾ ਪੁਲਿਸਿੰਗ ਦਾ ਮੈਂਡੇਟ ਹੈ, it's a very large spectrum. ਤੁਸੀਂ ਆਪ ਦੱਸ ਰਹੇ ਹੋ, ਕਾਫੀ ਸਾਰੇ ਇਹਦੇ ਚ ਵਰਟੀਕਲਸ ਹੈ, ਕੰਮ ਹੈਗੇ ਨੇ। ਤਾਂ ਅੱਜ ਦੀ ਡੇਟ ਦੇ ਵਿੱਚ, of course I was previously in Batala, but ਅੱਜ ਵੀ ਕੋਈ ਉੱਥੇ ਕੋਈ ਕੇਸ ਨਹੀਂ ਹੈ ਵਿਚ ਇਜ਼ ਅਨਟ੍ਰੇਸਡ। ਤਾਂ ਉੱਥੋਂ ਵੀ ਅਸੀਂ ਮਿਹਨਤ ਕਰਕੇ, ਕੰਪੀਟੈਂਟ ਐਂਡ ਪ੍ਰੋਫੈਸ਼ਨਲ ਪੁਲਿਸਿੰਗ ਕਰਕੇ every case was traced and ਜਿਹੜੇ ਵੀ ਕ੍ਰਿਮੀਨਲ ਸੀਗੇ, they have been brought to justice. ਤਾਂ ਸੇਮ ਇੱਥੇ ਵੀ ਸੇਮ ਹੀ ਪਹਿਲ ਹੋਗੀ ਕਿ ਪਹਿਲਾਂ ਤਾਂ ਅਸੀਂ will focus on preventive policing, ਕਿ ਪਹਿਲਾਂ ਤਾਂ ਕੋਈ ਇਹੋ ਜਿਹਾ ਇਨਸੀਡੈਂਟ ਹੀ ਨਾ ਹੋਵੇ, ਤਾਂ ਉਸ ਚੀਜ਼ ਤੇ ਜ਼ਿਆਦਾ ਫੋਕਸ ਹੈ। ਇਨ ਕੇਸ ਕਿਤੇ ਕੋਈ ਵਾਰਦਾਤ ਹੁੰਦੀ ਵੀ ਹੈ, ਤਾਂ ਉਹ 'ਚ ਸਾਡੀ teams, they are competent enough, ਤਾਂ will trace immediately and ਜਿਹੜਾ ਵੀ ਬੰਦਾ ਉਹਦੇ ਪਿੱਛੇ ਹੋਊਗਾ, ਤਾਂ ਉਹਨੂੰ ਫਿਰ ਕਾਨੂੰਨ ਦੇ ਮੁਤਾਬਿਕ ਜਿਹੜੀ ਸਜ਼ਾ ਬਣਦੀ ਹੈ, ਉਹ ਮਿਲੂਗੀ।
ਸੀਨੀਅਰਸ ਨੇ ਸਰ ਜਾਂ ਸਰਕਾਰ ਵੱਲੋਂ ਕੋਈ ਵੀ ਆਫੀਸਰ ਸਾਹਿਬਾਨ ਜਦੋਂ ਜ਼ਿਲ੍ਹੇ 'ਚ ਹੁੰਦੇ ਤਾਂ ਪ੍ਰੋਪਰ ਜਿਸ ਤਰ੍ਹਾਂ ਸਰਕਾਰ ਵੱਲੋਂ ਕੁਝ ਦਿਸ਼ਾ ਨਿਰਦੇਸ਼, ਹਰ ਸਰਕਾਰ ਦੀ, ਹਰ ਸੀਨੀਅਰ ਆਫੀਸਰ ਦੀ ਆਪਣੀ ਆਪਣੀ ਪ੍ਰਾਇਓਰਟੀ ਹੁੰਦੀ ਹੈ। ਤੁਹਾਨੂੰ ਉਹਨਾਂ ਨੇ ਇੱਕ ਜ਼ਿਆਦਾ ਤੁਹਾਡਾ ਫੋਕਸ ਲਾਅ ਐਂਡ ਆਰਡਰ, ਯੁੱਧ ਨਸ਼ਿਆਂ ਦੇ ਵਿਰੁੱਧ ਜਾਂ ਕਿਸ ਦੇ ਉੱਤੇ ਤੁਹਾਨੂੰ ਕੀ ਜਾਂ ਮੋਰਲ ਜੋ ਪੁਲਿਸਿੰਗ ਹੈ, ਉਸ ਦੇ ਮੁਤਾਬਿਕ ਹੀ ਕੰਮ ਕਰਨਾ?
ਨਹੀਂ, ਅਲੱਗ-ਅਲੱਗ ਚੈਲੰਜਸ ਹੈਗੇ ਨੇ। ਤਾਂ ਜਿਸ ਤਰ੍ਹਾਂ ਜਿਹੜਾ ਪੰਜਾਬ ਸਰਕਾਰ ਦਾ ਯੁੱਧ ਨਸ਼ਾ ਵਿਰੁੱਧ, ਤਾਂ drugs remains a focus area. ਤਾਂ ਇਸ ਤੋਂ ਇਲਾਵਾ ਜਿਹੜੇ ਗੈਂਗ ਰਿਲੇਟਡ ਇਸ਼ੂਜ਼ ਹੈ ਜਾਂ ਕੁਝ ਇਨਸੀਡੈਂਟਸ ਹੋਏ ਪ੍ਰੀਵੀਅਸਲੀ, ਉਹ ਸਾਡਾ ਇੱਕ ਫੋਕਸ ਏਰੀਆ ਹੈ। ਗਰਾਸ ਰੂਟ ਪੁਲਿਸਿੰਗ, ਲੋਕਾਂ ਦੇ ਨਾਲ ਕਨੈਕਟ ਕਰਨਾ, ਲੋਕਾਂ ਨੂੰ ਰਿਸਪੈਕਟ ਮਿਲਣੀ, ਉਹਨਾਂ ਦਾ ਇੱਕ ਪ੍ਰੋਪਰ ਈਜ਼ੀ ਐਕਸੈਸ ਹੋਵੇ ਪੁਲਿਸ ਦੇ ਕੋਲ, ਇਹ ਇੱਕ ਇੰਪੋਰਟੈਂਟ ਐਸਪੈਕਟ ਹੈ ਸਾਡੀ ਪੁਲਿਸਿੰਗ ਦਾ। ਇਵਨ ਜਿਹੜੀ ਪੁਲਿਸਿੰਗ ਅਸੀਂ ਡਿਲੀਵਰ ਕਰਾਂਗੇ, it should be transparent, legal. ਤਾਂ ਇਹ ਕੁਝ ਪੈਰਾਮੀਟਰਸ ਹੈਗੇ ਜਿਹਦੇ ਤੇ ਅਸੀਂ ਫੋਕਸ ਕਰਾਂਗੇ।
ਡੇਰਾ ਬਾਬਾ ਨਾਨਕ ਦੇ ਵਿੱਚ ਵੀ ਤੁਸੀਂ BSF ਦੇ ਨਾਲ ਅਧਿਕਾਰੀਆਂ ਦੇ ਨਾਲ ਇਨ ਟੱਚ ਰਹੇ ਹੋਵੋਗੇ। ਅੰਮ੍ਰਿਤਸਰ ਬਿਲੋਂਗ ਟੈਰੀਟਰੀ ਥੋੜੀ ਅੰਮ੍ਰਿਤਸਰ ਰੂਰਲ ਪੁਲਿਸ ਦੀ BSF ਦੇ ਨਾਲ ਜਾਂ ਹੋਰ ਜਿਹੜੀਆਂ ਸੈਂਟਰਲ ਏਜੰਸੀਜ਼ ਨੇ, ਇਹਨਾਂ ਦੇ ਨਾਲ ਕਿਸ ਤਰ੍ਹਾਂ ਦਾ ਤੁਹਾਡਾ ਤੁਸੀਂ ਚਾਹੁੰਦੇ ਕਿ ਕਿਸ ਤਰ੍ਹਾਂ ਦਾ ਕੰਸਰਨ ਰਹੇਗਾ?
ਨਹੀਂ, ਇੱਥੇ ਬਾਰਡਰ ਏਰੀਆ ਦੇ ਵਿੱਚ ਕਾਫੀ ਸਿਸਟਰ ਲਾ ਐਨਫੋਰਸਮੈਂਟ ਏਜੰਸੀਜ਼ ਹੈਗੀਆਂ ਐਂਡ I would say ਕਿ we had a wonderful experience in Batala and that will continue in Amritsar also. Already ਜਿਹੜੇ ਮੋਸਟਲੀ ਆਫੀਸਰਸ ਹੈ, ਉਹਨਾਂ ਦੇ ਨਾਲ ਸਾਡਾ ਇੰਟਰੈਕਸ਼ਨ ਪਹਿਲਾਂ ਹੀ ਚੱਲ ਰਿਹਾ, even who are posted in Amritsar. ਤਾਂ ਆਲਰੇਡੀ ਅਸੀਂ ਆਪਰੇਸ਼ਨਸ ਔਰ ਕੰਮ ਇਕੱਠੇ ਕਰ ਰਹੇ ਨੇ ਕਾਫੀ ਟਾਈਮ ਤੋਂ। I think ਜਿਹੜੀ ਉਹ ਸਾਂਝ ਹੈ, ਕੋਆਰਡੀਨੇਸ਼ਨ ਹੈ, ਉਹ ਅੱਗੇ ਵਧੂਗੀ।
ਪਬਲਿਕ ਡੀਲਿੰਗ ਸਰ ਤੁਸੀਂ ਹਮੇਸ਼ਾ ਪ੍ਰਾਇਓਰਟੀ ਦਿੰਦੇ ਹੋ। ਪਠਾਨਕੋਟ ਦੇ ਵਿੱਚ ਵੀ ਰਿਹਾ ਸੀਗਾ ਤੇ ਹੁਣ ਬਟਾਲਾ 'ਚ ਵੀ। ਤਾਂ ਲੋਕ ਮੇਨ ਤੇ ਲੋਕਾਂ ਦੀ ਸੇਵਾ ਹੀ ਕਰਨੀ ਹੈ, ਉਸ ਬਾਰੇ ਕੀ ਕਹਿਣਾ ਚਾਹੁੰਦੇ ਕਿ ਲੋਕ ਤੁਹਾਨੂੰ ਸਿੱਧਾ ਮਿਲ ਸਕਦੇ? ਵੈਸੇ ਤੁਹਾਡੀ ਪ੍ਰਾਇਓਰਟੀ ਰਹੀ ਹੈ ਹਮੇਸ਼ਾ ਹੀ, ਪਰ ਪਬਲਿਕ ਡੀਲਿੰਗ ਦੇ ਕੁਝ ਕੀ
ਨਹੀਂ, ਬਿਲਕੁਲ, ਅਸੀਂ ਲੋਕਾਂ ਦੀ ਸੇਵਾ ਲਈ ਇੱਥੇ ਬੈਠੇ ਹੈ, ਤਾਂ ਹਮੇਸ਼ਾ ਦਰਵਾਜ਼ਾ ਸਾਡਾ ਖੁੱਲ੍ਹਾ ਹੈ। ਉਹ ਕਦੀ ਵੀ ਮੈਂ ਪਹਿਲਾਂ ਹੀ ਕਿਹਾ ਕਿ ਜਿਹੜਾ ਪਹਿਲਾਂ ਮੈਂ ਪੈਰਾਮੀਟਰ ਦੱਸਿਆ ਸੀਗਾ ਕਿ ਜੀ transparent and accessibility of public, ਉਹਨੂੰ ਅਸੀਂ ਸੌਖਾ ਕਰਾਂਗੇ ਸੋ that ਕਿਸੇ ਦਾ ਕੋਈ ਇਸ਼ੂ ਹੋ ਜਾਂਦਾ ਹੈ, ਉਹ ਭਾਵੇਂ ਉਹ SHO ਦਾ ਦਫ਼ਤਰ ਹੋਵੇ, DSP ਦਾ ਦਫ਼ਤਰ ਜਾਂ ਮੇਰਾ ਆਪ ਦਾ ਦਫ਼ਤਰ ਹੋਵੇ, they are most welcome any time.